ਪੂਰਨ ਪੂਰ ਰਹੇ ਦਿਆਲ, ਸਭ ਉੱਪਰ ਹੋਵਤ ਕਿਰਪਾਲ।
ਪੂਰਨ ਪੂਰ ਰਹੇ ਦਇਆਲ। ਦਇਆਲ ਹੈ ਜਿਹੜਾ ਆਪ ਤਾਂ ਪੂਰਨ ਹੈ, ਦੂਜਿਆਂ ਨੂੰ ਪੂਰਾ ਕਰ ਰਿਹਾ। ਆਪ ਤਾਂ ਤੰਦਰੁਸਤ ਹੈ, ਦੂਜਿਆਂ ਦੀ ਤੰਦਰੁਸਤੀ, ਦੂਜਿਆਂ ਦੀ ਬਿਮਾਰੀ ਠੀਕ ਕਰ ਰਿਹਾ।
ਪੂਰਨ।
ਪੂਰਨ ਪੂਰ ਰਹੇ ਦਿਆਲ।
ਪੂਰਨ ਪੂਰਾ ਕਰੂ ਜਿਹੜਾ ਆਪ ਪੂਰਾ
ਇੱਕ ਪੂਰਨ ਲਫ਼ਜ਼ ਆ ਗਿਆ, ਇਹਨੂੰ ਆਪਾਂ ਪੂਰਨ ਬ੍ਰਹਮ ਕਹਿੰਦੇ ਹਾਂ, ਕੱਲਾ ਪੂਰਨ ਲੱਗ ਕੇ ਆ ਗਿਆ ਲਫ਼ਜ਼ ਉਰੇ।
ਪੂਰਨ ਬ੍ਰਹਮ, ਦੂਜੇ ਅਧੂਰੇ। ਪੂਰਨ ਬ੍ਰਹਮ ਬ੍ਰਹਮ ਨੂੰ ਪੂਰਾ ਕਰ ਰਿਹਾ।
ਪੂਰ ਰਹੇ ਦਿਆਲ, ਸਭ ਉੱਪਰ ਹੋਵਤ ਕਿਰਪਾਲ।
ਦਇਆਲ ਹੈ ਉਹ, ਪੂਰਾ ਕਰ ਰਿਹਾ, ਸਾਰਿਆਂ ਤੇ ਕਿਰਪਾਲ ਹੈ।
ਸਭ ਉੱਪਰ ਹੋਵਤ ਕਿਰਪਾਲ।
ਹੁਣ ਇੱਥੇ ਕੌਣ ਹੈ ਸਾਰਿਆਂ ਦੇ ਵਿੱਚ? ਸਭ ਦੇ ਵਿੱਚ ਕੀ ਹੈ? 84 ਲੱਖ ਜੂਨ ਹੈ ਸਭ ਚ। ਆਦਮੀ ਦੀ ਗੱਲ ਛੱਡੋ ਤੁਸੀਂ, ਕੱਲੇ ਆਦਮੀ ਦੀ ਗੱਲ ਕਿਤੇ, 84 ਲੱਖ ਜੂਨ ਦੇ ਵਿੱਚ ਪੌੜੀ ਚੜਾ ਰਿਹਾ ਸਾਰਿਆਂ ਨੂੰ। ਸਭ ਦਾ ਜੀ ਜੰਤ ਕੇ ਠਾਕਰ ਆਇਆ ਸੀ।
ਹਾਂ, ਕੱਲ੍ਹ ਸ਼ਲੋਕ ਇਹੀ ਹੈ।
ਸ਼ਲੋਕ ਇਹ ਹੈ, ਜੀ ਜੰਤ ਕੇ ਠਾਕਰਾ। ਤੁਸੀਂ ਸਭ ਆਦਮੀਆਂ ਨੂੰ ਕਿਵੇਂ ਲੈ ਲਓਗੇ? ਸਭ ਜੀ ਜੰਤ ਕਿਤੇ ਆਦਮੀਆਂ ਚ ਨੇ, ਹੋਰ ਨਹੀਂ ਹੈ। ਇਹ ਤਾਂ ਰਹਿਣੇ ਹੀ ਕਿਤੇ ਨਹੀਂ, ਇਹਨਾਂ ਦਾ ਕੱਖ ਵੀ ਨਹੀਂ ਰਹਿਣਾ ਇਹਨਾਂ ਦਾ, ਇਹਨਾਂ ਦੇ ਪ੍ਰਚਾਰ ਦਾ। ਇਹ ਆਦਮੀ ਤੇ ਆ ਕੇ ਖੜ ਗਏ। ਇੱਥੇ ਜੀ ਜੰਤ ਲਿਆ ਹੋਇਆ ਸਾਰੇ 84 ਲੱਖ ਜੂਨ ਨੂੰ, ਇਹ ਸਿੱਖਾਂ ਦੇ ਆ ਕੇ ਖੜ ਗਏ।
ਆਦਮੀ ਵੀ ਆ ਕੇ ਸਿੱਖਾਂ ਤੇ ਹੀ ਖੜ ਗਿਆ, ਆਦਮੀਆਂ ਤੇ ਵੀ।
ਇਹਨਾਂ ਦਾ ਤਾਂ ਇਹੋ ਜਿਹਾ ਦਿਵਾਲਾ ਨਿਕਲੂ, ਇਹਨਾਂ ਨੂੰ ਪੁੱਛਣਾ ਹੀ ਕਿਸੇ ਨੇ ਨਹੀਂ, ਔਰ ਪੁੱਛਣ ਦੇ ਕਾਬਲ ਵੀ ਨਹੀਂ ਹੈ। ਇਹ ਦਿਵਾਲਾ ਨਿਕਲੇ ਹੋਇਆ ਦੱਸਣ ਦੀ ਉਹ ਗੱਲ ਸੀ, ਪਰਦਾ ਹੀ ਚੱਕਿਆ ਹੈ। ਉਹ ਪਰਦਾ ਹੀ ਚੱਕਿਆ ਇਹਨਾਂ ਦਾ, ਹੈ ਤਾਂ ਕੁਝ ਵੀ ਨਹੀਂ ਸੀ ਕੋਲ ਇਹਨਾਂ ਦੇ। ਕੋਲ ਕੀ ਸੀ? ਪਰਦਾ ਸੀ, ਪਰਦਾ ਚੱਕਿਆ ਗਿਆ। ਹਾਂਜੀ,
ਪੂਰਨ ਪੂਰਨ ਪੂਰ ਰਹੇ ਦਿਆਲ, ਸਭ ਉੱਪਰ ਹੋਵਤ ਕਿਰਪਾਲ।
ਸਭ ਉੱਪਰ ਹੋ, ਉਹਦਾ ਸਾਰਿਆਂ ਤੇ ਕਿਰਪਾਲ ਹੈ ਪਰਮੇਸ਼ਰ। ਉਹਦੀ ਬਾਣੀ ਹੈ ਜਿਹੜਾ ਸਭ ਉੱਪਰ ਕਿਰਪਾਲ ਹੈ। ਉਹਦਾ ਮੈਸੇਜ ਹੈ, ਦੱਸਿਆ ਕਿਸੇ ਨੇ ਵੀ ਹੋਵੇ। ਦੱਸਿਆ ਤਾਂ ਪਹਿਲਾਂ Kabir ਨੇ। ਪ੍ਰਹਲਾਦ ਪੰਜਾਬ ਦਾ ਸੀ, ਧਰੂ ਪ੍ਰਹਲਾਦ ਦਾ ਸੀ, ਪੰਜਾਬ ਦਾ ਸੀ, ਉੱਥੋਂ ਸ਼ੁਰੂ ਹੋਈ ਹੈ। ਇਹ ਕਿਤੇ ਇੱਕ ਜਗ੍ਹਾ ਦਾ ਹੁੰਦਾ ਭਗਤ, ਜਿੱਥੇ ਪੈਦਾ ਹੋ ਜਾਏ ਉੱਥੇ ਦੀ ਹੁੰਦੀ ਹੈ ਬਾਣੀ, ਉੱਥੇ ਵਾਸਤੇ ਹੁੰਦੀ ਹੈ। ਇਹਨਾਂ ਨੇ ਕਿਵੇਂ ਕਬਜ਼ਾ ਕਰ ਲਿਆ ਇੱਥੇ? ਨਾਲੇ ਇਹ ਤਾਂ ਹੈ ਹੀ ਵਿਰੋਧੀ, ਇਹਨਾਂ ਦਾ ਕਬਜ਼ਾ ਰਹਿਣ ਕੌਣ ਦੇ ਦੂ? ਇਹ ਤਾਂ ਹੈ ਹੀ ਵਿਰੋਧੀ, ਇਹ ਤਾਂ ਹੀ Gurmat ਦੇ ਵਿਰੋਧੀ। ਅੱਜ ਜਿੰਨਾ ਪੰਜਾਬ 'ਚ ਵਿਰੋਧ ਹੈ, ਕਦੇ ਵੀ ਵਿਰੋਧ ਨਹੀਂ ਹੈਗਾ। ਸਭ ਤੋਂ ਜ਼ਿਆਦਾ ਹੀ ਪੰਜਾਬ 'ਚ ਵਿਰੋਧ ਹੈ। ਜਿੰਨੇ ਸੰਤ ਨੇ ਸਾਰੇ ਵਿਰੋਧੀ ਨੇ ਅੰਦਰੋਂ,
ਜਿੰਨੇ ਡੇਰੇ ਇੱਥੇ
ਡੇਰੇ ਨੇ ਸਭ ਵਿਰੋਧੀ ਨੇ, ਜਿੰਨੇ ਗੁਰਦੁਆਰੇ ਸਭ ਵਿਰੋਧੀ ਨੇ, ਕੋਈ ਗੱਲ ਨਹੀਂ ਕਰਦਾ। ਵਿਰੋਧ ਹੈ ਸਾਰਿਆਂ ਨੂੰ ਜ਼ਿਆਦਾ ਪੰਜਾਬ 'ਚ। ਪਹਿਲਾਂ ਕਾਸ਼ੀ 'ਚ ਵਿਰੋਧ ਹੋਇਆ, ਜਿੱਥੇ Kabir ਜੰਮਿਆ, ਰਵਿਦਾਸ ਜੰਮਿਆ, ਵਿਰੋਧ ਹੋਇਆ ਨਾ। ਬਾਅਦ 'ਚ ਕੋਈ ਕਾਸ਼ੀ 'ਚ ਭਗਤ ਨਹੀਂ ਪੈਦਾ ਹੋਇਆ, ਕਹਿੰਦੇ ਇੱਥੇ ਲੋੜ ਨਹੀਂ ਹੈਗੀ।
ਹੁਣ ਕਾਸ਼ੀ ਨਾਲ ਠੱਗਾਂ ਜੁੜ ਗਏ, ਬਨਾਰਸ ਕੇ ਠੱਗ ਜੋੜਦੇ, ਹੁਣ ਅੰਮ੍ਰਿਤਸਰ ਨਾਲ ਵੀ ਠੱਗ ਜੁੜੇ ਹੋਏ ਨੇ।
ਹਾਂ, ਅੰਮ੍ਰਿਤਸਰ ਠੱਗ ਮਸ਼ਹੂਰ।
ਦੋਵੇਂ ਜਗ੍ਹਾ ਦੇ ਠੱਗ ਮਸ਼ਹੂਰ ਨੇ, ਅੰਮ੍ਰਿਤਸਰ ਦੇ ਠੱਗ ਨੇ ਜਾਂ ਕਾਸ਼ੀ ਦੇ ਠੱਗ ਨੇ। ਇਹਨਾਂ ਦਾ ਅਕਾਲ ਤਖਤ ਉੱਥੇ ਠੱਗਾਂ ਦਾ ਹੋਊ। ਫਿਰ ਲੋਕ ਤਾਂ ਠੱਗ ਕਹਿੰਦੇ ਨੇ ਅੰਮ੍ਰਿਤਸਰ ਦੇ। Guru ਅੰਮ੍ਰਿਤਸਰੀਏ ਨੂੰ ਅੰਦਰ ਸੜੀਏ ਕਹਿੰਦਾ ਹੈ। ਅੰਦਰ ਸੜੀਏ ਦਾ ਮਤਲਬ ਹੈ ਇਹਨਾਂ ਦੇ ਅੰਦਰ ਬਦਬੂ ਹੈ, ਸੜਾਂਦ ਮਾਰਦੀ ਹੈ, ਸੱਚ ਦੇ ਖਿਲਾਫ ਨੇ। ਨੌਵੇਂ ਪਾਤਸ਼ਾਹ ਨੇ ਕਿਹਾ ਅੰਦਰ ਸੜੀਏ, ਜਦ ਉਹਨਾਂ ਨੇ ਬੂਹਾ ਨਹੀਂ ਖੋਲਿਆ। ਨਫ਼ਰਤ ਸੀ ਸੱਚ ਦੇ ਪ੍ਰਤੀ ਇਹਨਾਂ ਦੀ, ਅੱਜ ਵੀ ਨਫ਼ਰਤ ਆ, ਉਹ ਬਰਕਰਾਰ ਹੈ ਉਵੇਂ। ਹਾਂਜੀ,
ਆਪਣੇ ਕਰਤੱਵ ਜਾਣੇ ਆਪ, ਅੰਤਰਜਾਮੀ ਰਹਿਓ ਵਿਆਪ।
ਆਪਣੇ ਕਰਤੱਵ ਜਾਣੇ ਆਪ, ਆਪਣੇ ਕਰਤੱਵ ਨੇ ਆਪ ਜਾਣਦਾ। ਜੋ ਕਰਦਾ ਹੈ, ਜੋ ਕਰਤੱਵ ਨੇ, ਉਹ ਕਰਤੱਵ ਕਰਨ ਜਾਣਦਾ ਹੈ। ਜਦ ਮਰਜ਼ੀ ਕਰ ਦੇਵੇ ਕਰਤੱਵ, ਡਰਾਮਾ ਦੇ ਡੰਮ ਡੋਲ ਤੇ ਇੱਕੋ ਜਗ੍ਹਾ ਜਿੱਥੇ ਮਰਜ਼ੀ ਕਰਤੱਵ ਕਰ ਦੇਵੇ,
ਜਾਣੇ ਆਪ।
ਆਪ ਜਾਣਦਾ।
ਆਪਣੇ ਕਰਤੱਵ ਜਾਣੇ ਆਪ, ਅੰਤਰਜਾਮੀ ਰਹਿਓ ਵਿਆਪ।
ਅੰਤਰਜਾਮੀ ਰਹੋ ਵਿਆਪ, ਬਟਣਾ ਵੱਟ ਛੱਡ ਦਿੰਦਾ, ਬੂੰਦ ਨਹੀਂ ਪਾਉਂਦਾ, ਇਧਰਲੇ ਪਾਸੇ ਹੜ ਚਲਾ ਦਿੰਦਾ। ਅੱਗੇ ਕਹਿੰਦੇ ਹੁੰਦੇ ਤੇ ਇਹੋ ਜਿਹੀਆਂ ਗੱਲਾਂ, ਪਲ ਵਿੱਚ ਚਿੜੀ ਤਿਹਾਈ ਮਰ ਗਈ, ਪਲ ਵਿੱਚ ਕਰਦਾ ਜਲ ਤੇ ਥਲ। ਪਲ ਵਿੱਚ ਤਾਂ ਚਿੜੀ ਪਿਆਸੀ ਮਰਦੀ ਹੈ। ਹਾਂ, ਪਲ ਵਿੱਚ ਕਰਦਾ ਜਲ ਤੇ ਥਲ। ਅੱਗੇ ਲੋਕ ਐਂ ਯਾਦ ਕਰਦੇ ਸੀ ਉਹਨੂੰ, ਜਿਹੜੇ ਕਵੀ ਸੀ, ਲੋਕਾਂ ਨੂੰ ਸੁਣਾਉਂਦਾ ਤੇ ਲੋਕਾਂ ਤੇ ਅਸਰ ਪੈਂਦਾ ਸੀ। ਉਹ ਤਾਂ ਪਲ ਵਿੱਚ ਜਲ ਤੇ ਥਲ ਕਰ ਦੇਵੇ, ਪਲ ਵਿੱਚ ਇੱਕ ਪਲ ਪਹਿਲਾਂ ਚਿੜੀ ਪਿਆਸੀ ਮਰਦੀ ਹੋਵੇ। ਹਾਂ,
ਪ੍ਰਿਤਪਾਲੇ ਜੀਅਨ ਬਹੁ ਭਾਂਤ, ਜੋ ਜੋ ਰਚਿਓ ਸੋ ਤਿਸੇ ਧਿਆਤ।
ਪ੍ਰਤਪਾਲੇ ਜੀਆਂ ਨੂੰ ਬਹੁ ਭਾਂਤ, ਬਹੁ ਭਾਂਤ, ਬਹੁ ਪ੍ਰਕਾਰ ਨਾਲ ਜੀਆਂ ਨੂੰ ਪ੍ਰਤਪਾਲ। ਤੇ ਜੀਆਂ ਲਫ਼ਜ਼ ਆਇਆ, ਹੁਣ ਜੀ ਦੇ ਨਾਲ ਸਿੱਖੇ ਨੇ, ਉਹ ਜੀ ਸਿੱਖੇ ਨੇ,
ਜੀਵਨ ਬਹੁ
ਪਰ ਸਿੱਖਾਂ ਦੀ ਤਾਂ ਗੱਲ ਹੀ ਨਹੀਂ ਆ ਰਹੀ, ਜੀਆਂ ਦੀ ਗੱਲ ਆ ਰਹੀ।
ਸਿੱਖਾਂ ਦੀ ਗੱਲ ਨਹੀਂ ਆ ਰਹੀ ਕਿਤੇ, ਜੀਆਂ ਦੀ ਗੱਲ ਆ ਰਹੀ ਹੈ। ਪ੍ਰਤਪਾਲੇ ਜੀਆਂ ਨੂੰ ਬਹੁ ਭਾਂਤ, ਸਾਰੇ ਜੀਆਂ ਦੀ ਪ੍ਰਤਪਾਲ ਕਰਦਾ ਉਹ। ਜੋ ਜੋ ਰਚਿਓ ਸੋ ਤਿਸੇ ਧਿਆਤ, ਜਿਹੜਾ ਵੀ ਉਹਨੇ ਰਚਿਆ, ਰਚਿਆ ਕਾਹਦਾ, ਜਿਹਨੂੰ ਦੇ ਦਿੱਤੀ ਹੈ, ਚਾਹੇ ਉਹ ਬਨਸਪਤੀ ਚ, ਚਾਰੇ ਖਾਣੀਆਂ ਚ ਕਿਤੇ ਵੀ ਹੈ ਜੀ ਬੈਠਾ, ਰਚਿਆ ਹੋਇਆ ਉਹਨੇ।
ਧਿਆਤ।
Nanak ਰਚਨਾ ਪ੍ਰਭ ਰਚੀ, ਜਿਹੜੇ ਪ੍ਰਭ ਨੇ ਰਚਨਾ ਰਚੀ ਹੈ ਉਹ ਪ੍ਰਤਪਾਲ ਕਰਦਾ, ਔਰ ਉਹਨਾਂ ਜੀਆਂ ਦਾ ਵੀ ਧਿਆਨ ਹੋ ਚਾਹੇ ਵੀ ਪ੍ਰਤਪਾਲ ਤੂੰ ਕਰੇਗਾ।
ਜੋ ਜੋ ਰਚਿਓ ਸੋ ਤਿਸੇ ਧਿਆਤ।
ਜੋ ਜੋ ਰਚਿਓ ਤਾਂ ਤਿਸੇ, ਉਹਦਾ ਧਿਆਨ ਵੀ ਤੇਰੇ ਚ ਹੈ।
ਧਿਆਤ।
ਆਦਮੀ ਦਾ ਭਾਵੇਂ ਨਾ ਹੋਵੇ, ਬਾਕੀ ਸਾਰਿਆਂ ਦਾ ਹੈ। ਆਦਮੀ ਕਿੰਨੇ ਪਰਸੈਂਟ ਰਹਿ ਗਏ ਹਿਸਾਬ ਲਾਓ। ਜੇ ਆਦਮੀ ਦਾ ਧਿਆਨ ਨਹੀਂ ਹੈ, ਕਿੰਨੇ ਪਰਸੈਂਟ ਹੋ ਤੁਸੀਂ? ਸਾਰੇ ਜੀ ਗਿਣ ਲਓ।
ਬਨਸਪਤੀ ਵੀ ਵਿੱਚੇ ਆ ਗਈ, ਚਾਰੇ ਖਾਣੀਆਂ ਆ ਗਈਆਂ।
ਉਹ ਤੇ ਸਿੱਧਿਆ
ਧਿਆਨ ਉਹਦੇ ਧਿਆਨ ਹੈ
ਉਹਦਾ ਧਿਆਨ ਹੈ ਸਭ ਚ।
ਨਾ, ਨਹੀਂ ਜੋ ਜੋ ਰਚਿਓ, ਜਿਹੜਾ ਤੈਂ ਰਚਿਆ ਉਹਦਾ ਧਿਆਨ ਰਚ ਤੇਰੇ 'ਚ ਹੈ, ਤੇ ਤੋਂ ਮੰਗਦਾ ਉਹ।
ਸੋ ਤਿਸੈ ਧਿਆਤ।
ਉਹਨਾਂ ਦਾ ਸਾਰਿਆਂ ਦਾ ਧਿਆਨ ਤੇਰੇ ਨਾਲ ਜੁੜਿਆ ਹੋਇਆ ਹੈ, ਤਾਂ ਹੀ ਪੌੜੀ ਚੜ੍ਹਦੇ ਨੇ। ਉਹ ਹੁਕਮ 'ਚ ਨੇ, ਜਿਹੜੇ ਧਿਆਤ ਨੇ ਉਹ ਹੁਕਮ 'ਚ ਨੇ, ਤਾਂ ਅਸੀਂ ਕਹਿੰਦੇ ਹੁਕਮ 'ਚ ਨੇ ਉਹ ਸਾਰੇ। ਉਹ ਸਾਰੇ ਤੇਰੇ ਭਾਣੇ 'ਚ ਨੇ। ਘਾਹ ਫੂਸ ਸੁੱਕ ਜਾਂਦਾ ਵੀ ਨਹੀਂ ਪੈਂਦਾ, ਧਿਆਨ ਤੇਰੇ 'ਚ, ਭਾਣੇ 'ਚ ਖੁਸ਼ ਨੇ ਵੀ ਭਾਣਾ ਤੇਰਾ ਹੈ। ਕਦੇ ਦੁੱਖ ਦੇਖਿਆ ਦੁਹਾਈ ਪਾਉਂਦੇ ਹੈ ਖਿਲਾਫ ਕਰਦਾ, ਘਾਹ ਫੂਸ ਸੁੱਕ ਜਾਂਦਾ ਗਰਮੀਆਂ 'ਚ। ਸਰਦੀਆਂ ਆਉਣਗੀਆਂ ਸੁੱਕ ਜੂਗਾ ਬਰਸਾਤ ਵਾਲਾ, ਗਰਮੀ ਆਊਗੀ ਸਰਦੀਆਂ ਵਾਲਾ ਸੁੱਕ ਜੂਗਾ। ਉਹਦੀ ਰਜਾ ਰਾਜੀ ਹੈ ਉਹ। ਹਾਂਜੀ,
ਜਿਸ ਭਾਵੇ ਤਿਸ ਲਏ ਮਿਲਾਏ, ਭਗਤ ਕਰੇ ਹਰ ਕੇ ਗੁਣ ਗਾਏ।
ਜਿਸ ਭਾਵੇ ਤਿਸ ਲਏ ਮਿਲਾਏ, ਜਿਹੜਾ ਚਾਹੁੰਦਾ ਨਾ, ਜਿਸ ਭਾਵੇ ਦਾ ਮਤਲਬ ਜਿਹਨੂੰ ਹੁਕਮ ਭਾ ਜਾਂਦਾ ਉਹ ਉਹਨੂੰ ਨਾਲ ਮਿਲਾ ਲੈਂਦਾ ਨੇ। ਜਿਨ੍ਹਾਂ ਨੂੰ ਸੱਚ ਭਾ ਜਾਂਦਾ ਉਹਨਾਂ ਨੂੰ ਸਚਿਆਰੇ ਨਾਲ ਆਪਣੇ ਸੱਚਖੰਡ ਲੈ ਜਾਂਦੇ ਨੇ, ਆਪਣੇ ਨਾਲ ਮਿਲਾ ਲੈਂਦੇ ਨੇ ਵੀ ਤੂੰ ਇੱਧਰ ਆ ਜਾ। ਜਿਹੜੇ ਮਨ ਨੂੰ ਭਾ ਜਾਂਦਾ ਨਾ ਸੱਚ, ਉਹਨੂੰ ਚਿੱਤ ਆਪਣੇ ਨਾਲ ਜੋੜ ਲੈਂਦਾ, ਚਲੋ ਪੂਰਨ ਬ੍ਰਹਮ ਬਣ ਜਾਂਦਾ। ਜਿਸ ਭਾਵੇ ਤਿਸ ਲਏ ਅਸਲ ਦੇ ਵਿੱਚ ਤਾਂ ਜਿਹਦੇ ਮਨ ਨੂੰ ਭਾ ਜਾਂਦਾ ਹੈ ਕਹੋ ਸੱਚ, ਉਹ ਸੱਚਖੰਡ ਵਾਲਿਆਂ ਗਰੁੱਪ 'ਚ ਰਲ ਜਾਂਦਾ, ਸਚਿਆਰਿਆਂ ਜਾ ਬਹਿੰਦਾ।
ਮਿਲਾਏ।
ਮਨ ਕਰਕੇ ਕੂੜਿਆਰੈ ਬ੍ਰਹਮ, ਜਿੰਨਾ ਚਿਰ ਬ੍ਰਹਮ ਮਨ ਕਰਕੇ ਕੂੜਿਆਰੈ ਓਨਾ ਚਿਰ ਰਹੂਗਾ ਮਾਇਆ ਵਿੱਚ, ਇੱਥੇ ਜੰਮਣ ਮਰਨ ਦੇ ਵਿੱਚ। ਜਿੱਦਣ ਇਹਨੂੰ ਸੱਚ ਭਾ ਗਿਆ, ਬਸ ਸਚਿਆਰਿਆਂ ਚਲਿਆ ਗਿਆ। ਸੱਚਖੰਡ ਵਿੱਚ ਸਚਿਆਰੇ ਸੱਚਖੰਡ 'ਚ ਰਹਿੰਦੇ ਹੁੰਦੇ ਨੇ, ਇੱਥੇ ਨਹੀਂ ਰਹਿੰਦੇ ਹੁੰਦੇ। ਸਚਿਆਰਿਆਂ ਦਾ ਦੇਸ਼ ਦਾ ਨਾਮ ਸੱਚਖੰਡ ਹੈ, ਕੂੜਿਆਰਿਆਂ ਦੇ ਦੇਸ਼ ਦਾ ਨਾਮ ਅੰਮ੍ਰਿਤ ਲੋਕ ਹੈ। ਇਹ ਕੂੜਿਆਰੇ ਨੇ ਇੱਥੇ ਮਾਇਆ ਕੂੜ ਸਭ ਸੰਸਾਰ, ਸੰਸਾਰ ਕੂੜ ਹੈ। ਕੂੜਿਆਰੇ ਸੰਸਾਰੀ ਨੇ, ਕੂੜ 'ਚ ਰਹਿਣ ਵਾਲੇ ਨੇ। ਉਹ ਸੰਸਾਰ ਕੀ ਹੈ? ਸੱਚਖੰਡ ਦਾ ਕੂੜਾ ਕਰਕਟ ਹੈ ਇੱਥੇ, ਹੋਰ ਕੁਝ ਨਹੀਂ ਹੈ। ਕੂੜਾ ਕਰਕਟ ਹੈ ਸੱਚਖੰਡ ਦਾ, ਇੱਥੇ ਸੁੱਟਿਆ ਹੋਇਆ ਬਾਹਰ। ਜਿਵੇਂ ਆਪਾਂ ਸ਼ਹਿਰ ਦਾ ਕੂੜਾ ਕਰਕਟ ਨਹੀਂ ਬਾਹਰ ਸੁੱਟ ਦਿੰਦੇ, ਐ ਸੁੱਟਿਆ ਹੋਇਆ ਇੱਕ ਪਾਸੇ ਉਹਨਾਂ ਨੇ ਢੇਰ ਜਿਹਾ ਲਾਇਆ ਹੋਇਆ ਵੀ ਇੱਥੇ ਰਹੋ ਤੁਸੀਂ। ਵਿਸ਼ਟਾ ਕੇ ਜੀਵ ਨਹੀਂ ਹੁੰਦਾ ਉਹਦੇ ਵਿੱਚ, ਬਸ ਪਏ ਇੱਥੇ ਵਿਸ਼ਟਾ ਦੇ ਜੀਵ ਇੱਥੇ ਹੈਗੇ ਨੇ ਕੂੜੇ ਕਰਕਟ ਦੇ।
ਸਭ ਕੀੜੇ ਬਿਸਟਾ ਮਾਹੇ ਸਮਾਏ।
ਵਿਸ਼ਟਾ ਮਾਹੇ ਸਮਾਨਾ, ਸੰਸਾਰ 'ਚ ਵਿਸ਼ਟਾ ਹੀ ਹੈ, ਹੋਰ ਕੁਝ ਨਹੀਂ ਹੈ।
ਬਿਸਟਾ ਕੇ ਕੀੜੇ ਬਿਸਟਾ
ਇਹ ਵਿਸ਼ਟਾ ਦੇ ਕੀੜੇ ਨੇ ਸੰਸਾਰ ਦੀ ਜੀਵ, ਸੰਸਾਰੀ ਜੀਵ ਵਿਸ਼ਟਾ ਕੇ ਕੀੜੇ ਨੇ। ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹੇ ਸਮਾਏ।
ਸਮਾਏ।
ਉਹ ਇਹ 'ਚ ਖੁਸ਼ ਹੈ। ਉਹ ਕਹਿੰਦਾ ਤੂੰ ਖੁਸ਼ ਰਹਿ, ਜੇ ਇਹ 'ਚ ਖੁਸ਼ ਹੈ ਤਾਂ ਬੜੀ ਗੱਲ ਹੈ, ਮੈਨੂੰ ਤਾਂ ਮੌਜ ਹੈ। ਜੇ ਕੂੜਾ ਕਰਕਟ ਜਿੱਥੇ ਸੁੱਟਦੇ ਆ ਉਹ 'ਚ ਖੁਸ਼ ਹੈ ਕੋਈ, ਇਹ ਤੋਂ ਸਸਤਾ ਸੌਦਾ ਹੋਰ ਕੀ ਹੈ ਸਾਨੂੰ। ਹਾਂਜੀ,
ਜਿਸ ਭਾਵੇ ਤਿਸ ਲਏ ਮਿਲਾਏ, ਭਗਤ ਕਰੇ ਹਰ ਕੇ ਗੁਣ ਗਾਏ।
ਭਗਤ ਕਰੇ
ਹਰ ਕੇ ਗੁਣ ਗਾਏ।
ਹਰ ਕੇ ਗੁਣ। ਪੱਕਾ ਫਲ ਜਿਹੜਾ ਹੁੰਦਾ ਨਾ ਉਹ ਲੈ ਜਾਂਦੇ ਨੇ, ਜਿਹੜੇ ਪੱਕੇ ਹੁੰਦੇ ਨੇ ਪੱਕ ਜਾਂਦੇ ਨੇ ਇੱਥੇ, ਪਾਕੇ ਛੇਤੀ ਖੇਲ। ਜਿਹੜੇ ਪਾਕੇ ਸੇ ਪੱਕੇ ਨੇ ਜਿਹੜੇ ਫਲ ਉਹ ਤਾਂ ਉਹ ਲੈ ਜਾਂਦੇ ਨੇ, ਖਾਣ ਯੋਗ ਨੇ ਜਿਹੜੇ। ਬਾਕੀ ਜਿਹੜਾ ਗਲੇ ਪਚੇ ਹੋਏ ਨੇ ਹੋਰ ਕੱਚੇ ਟੁੱਟ ਕੇ ਗਲ ਜਾਂਦੇ ਨੇ, ਉਹ ਇੱਥੇ ਕੂੜਾ ਕਰਕਟ ਚ ਨੇ।
ਭਗਤ ਕਰੇ ਤਿਸ ਕੇ ਗੁਣ ਗਾਏ।
ਹਾਂ, ਭਗਤ ਕਰੇ ਹਰ ਕੇ ਗੁਣ।
ਹਰ ਕੇ ਗੁਣ ਗਾਏ,
ਭਗਤੀ ਕੀ ਹੈ? ਹਰ ਕੇ ਗੁਣ ਗਾਉਣਾ ਹੀ ਭਗਤੀ ਹੈ, ਮਾਲਾ ਫੇਰਨੀ ਭਗਤੀ ਨਹੀਂ ਹੈ।
ਭਗਤੀ ਕਰੇ ਹਰ ਕੇ ਗੁਣ ਗਾਏ।
ਹਰ ਕੇ ਗੁਣ ਗਾਏ।
ਹਰ ਕੇ ਗੁਣ ਗਾਉਣਾ ਭਗਤੀ ਹੈ। ਪੈਰ ਪੈਰ ਤੇ ਦੱਸਿਆ ਭਗਤੀ ਕੀ ਹੈ। ਹਰ ਕੇ ਗੁਣ ਗਾਉਣਾ ਭਗਤੀ ਹੈ, ਗੁਣ ਗਾਇਨ ਭਗਤੀ ਹੈ ਸਾਡੀ। ਹਾਂ,
ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨ ਹਾਰ Nanak ਇੱਕ ਜਾਣਿਆ।
ਮਨ ਅੰਤਰ ਵਿਸ਼ਵਾਸ ਕਰ ਜਾਣੇ।
ਅੰਤਰ ਕਰ ਮਾਨਿਆ,
ਹਾਂ,
ਮਨ ਅੰਤਰ ਵਿਸ਼ਵਾਸ
ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨ ਹਾਰ Nanak ਇੱਕ ਜਾਣਿਆ।
ਵਿਸ਼ਵਾਸ ਕਰ ਮਾਨਿਆ। ਜਦੋਂ ਵਿਸ਼ਵਾਸ ਆ ਜਾਂਦਾ ਮਨ ਦੇ ਵਿੱਚ, ਵਿਸ਼ਵਾਸ ਦੇਖੋ ਸ਼ਰਧਾ ਦੀ ਭਗਤੀ ਨਹੀਂ, ਭਗਤੀ ਵਿਸ਼ਵਾਸ ਦੀ ਹੈ।
ਹਾਂ
ਵਿਸ਼ਵਾਸ ਕਰ ਮੰਨਿਆ
ਕਹਿੰਦੇ ਸ਼ਰਧਾਵਾਨ ਸਿੱਖ, ਸ਼ਰਧਾਵਾਨ ਸਿੱਖ ਨਹੀਂ ਹੁੰਦਾ।
ਭਰੋਸਾ
ਮਨ ਅੰਤਰ ਵਿਸ਼ਵਾਸ ਕਰ
ਮਾਨਿਆ।
ਮਾਨਿਆ।
ਜਿਹਨੇ ਵਿਸ਼ਵਾਸ ਕਰਕੇ ਨਹੀਂ ਮੰਨਿਆ ਉਹ ਸਿੱਖੇ ਨਹੀਂ ਹੈ। ਸ਼ਰਧਾ ਵਾਲਾ ਸਿੱਖ ਹੁੰਦਾ ਹੀ ਨਹੀਂ, ਸ਼ਰਧਾ ਵਾਲਾ ਹਿੰਦੂ ਹੁੰਦਾ। ਸ਼ਰਧਾ ਦੇ ਫੁੱਲ ਹੁੰਦੇ ਨੇ, ਸ਼ਰਧਾ ਨੂੰ ਫਲ ਕਦੇ ਨਹੀਂ ਲੱਗਿਆ। ਫੁੱਲ ਕੀ ਹੁੰਦੇ ਨੇ? ਜ਼ੋਰ ਜ਼ੁਲਮ ਫੂਲੋ ਘਣੋ,
ਅੱਛੀ ਦੇ ਵਿਕਾਰ
ਜ਼ੋਰ ਜ਼ੁਲਮ ਫੂਲੋ ਘਣੋ। ਜਿੱਥੇ ਜ਼ੋਰ ਔਰ ਜ਼ੁਲਮ ਹੈ ਫੁੱਲ ਉੱਥੇ ਹੀ ਹੁੰਦੇ ਨੇ। ਅੱਜ ਜ਼ੋਰ ਹੈ, ਜੇ ਸੱਤ ਜ਼ੋਰ ਕਰ ਵੇਖੇ ਸੋਏ। ਸ਼੍ਰੋਮਣੀ ਕਮੇਟੀ ਕੋਲ ਜ਼ੋਰ ਹੈ, ਪੈਸੇ ਦਾ ਵੀ ਜ਼ੋਰ ਹੈ, ਵੋਟਾਂ ਦਾ ਵੀ ਜ਼ੋਰ ਹੈ। ਜ਼ੁਲਮ ਕਰ ਰਹੇ ਨੇ, ਜ਼ੁਲਮ ਹੋ ਰਿਹਾ। ਫੁੱਲੇ ਫੁੱਲ ਨੇ, ਸ਼ਰਧਾ ਦੇ ਫੁੱਲੇ ਨੇ, ਹੋਰ ਕੁਝ ਨਹੀਂ ਹੈ।
ਉਹ ਲੋਕਾਂ ਨੂੰ
ਫੂਲੋ ਘਣੋ ਔਰ ਕਾਚੀ ਦੇਹ ਵਿਕਾਰ, ਕੱਚੀ ਦੇਹ ਨੂੰ ਦੇਹੀ ਮੰਨੀ ਬੈਠੇ ਨੇ, ਇਹ ਬੇਕਾਰ ਹੈ। ਸਾਰੇ ਵਿਕਾਰ ਹੀ ਵਿਕਾਰ ਨੇ ਇਹਨਾਂ 'ਚ। ਇਹਨਾਂ ਖਾਤਰ ਪੰਕਤੀਆਂ ਨੇ ਇਹ ਲਿਖੀਆਂ ਹੋਈਆਂ। ਅਜੋ ਅਸੀਂ ਅਰਥ ਕੀਤੇ ਨੇ ਪੰਕਤੀਆਂ ਹੈ ਕਿਹਦੇ ਵਾਸਤੇ, ਹੁਣ ਇਹ ਦੱਸਾਂਗੇ ਕਿਹੜੀ ਪੰਕਤੀ ਕਿੱਥੇ ਮਾਰੀ ਹੋਈ ਹੈ। ਉਦੋਂ ਜਿਹੜੇ ਸੀ ਉਹਨਾਂ ਤੇ ਮਾਰੀ, ਅੱਜ ਇਹਨਾਂ ਤੇ ਲੱਗਦੀ ਹੈ। ਸਾਬਤ ਹੋ ਜਾਊਗਾ ਵੀ ਉਹ ਧੜੇ ਤੇ ਜਿਹਨੂੰ ਇਹ ਪੰਕਤੀ ਲਿਖੀ ਸੀ ਟਾਰਗੇਟ ਬਣਾ ਕੇ, ਅੱਜ ਉੱਥੇ ਕੌਣ ਹੈ, ਅੱਜ ਉਸ ਟਾਰਗੇਟ ਦੇ ਸਾਹਮਣੇ ਕੌਣ ਖੜਾ ਹੈ।
ਤੋਪ ਉੱਥੇ ਹੀ ਹੈ, ਤੋਪ ਨਹੀਂ ਹਿਲਾਈ, ਮੂੰਹ ਉੱਥੇ ਹੀ ਹੈ ਤੋਪ ਦਾ, ਨਿਸ਼ਾਨਾ ਉੱਥੇ ਹੀ ਹੈ। ਅੱਜ ਉਹ ਨਿਸ਼ਾਨੇ ਤੇ ਕੌਣ ਆ ਗਿਆ, ਮੂਹਰੇ ਖੜਾ ਹੋ ਗਿਆ, ਉਦੋਂ ਕੌਣ ਸੀ? ਬਸ ਇਹ ਤਾਂ ਤੋਪਾਂ ਨੇ ਗੋਲੇ ਗਿਆਨ ਦੇ ਚੱਲੇ ਹੋਏ ਸਾਰੇ ਪੰਕਤੀਆਂ। ਅੱਜ ਉਹਦੇ ਮੂਹਰੇ ਕੌਣ ਹੈ ਟਾਰਗੇਟ ਦੇ? ਇਹ ਸਾਰਾ ਨਕਸ਼ਾ ਦਿਖਾਉਣ ਵਾਲੀ ਗੱਲ ਹੈ Gurbani ਦਾ। ਇਹ ਤਾਂ ਇੱਕ ਵੀ ਨਹੀਂ ਰਹਿਣਾ ਇਹਨਾਂ ਚੋਂ, ਉਹਦੇ ਪੱਲੇ ਕੀ ਹੈ? ਜੋਰ ਜ਼ੁਲਮ ਫੂਲੋ ਘਣੋ, ਬੜਾ ਫੁੱਲਦਾ ਹੁੰਦਾ, ਕਹਿੰਦੇ ਚਿੰਤਾ ਨਹੀਂ, ਫਲ ਕਿਸੇ ਨੂੰ ਵੀ ਨਹੀਂ ਲੱਗਦਾ ਹੁੰਦਾ ਇਹਨਾਂ ਚੋਂ।
ਕਾਚੀ ਦੇ ਵਿਕਾਰ।
ਕਾਚੀ ਦੇ ਵਿਕਾਰ, ਵਿਕਾਰਾਂ ਭਰੀ ਦੇਹੀ ਹੁੰਦੀ ਹੈ ਕੱਚੀ ਇਹਨਾਂ ਦੀ। ਹਾਂਜੀ।
ਮਨ ਅੰਤਰ ਵਿਸ਼ਵਾਸ ਕਰ ਮਾਨਿਆ, ਕਰਨ ਹਾਰ Nanak ਇੱਕ ਜਾਣਿਆ।
ਮਨ ਅੰਤਰ ਵਿਸ਼ਵਾਸ ਕਰ ਮੰਨ ਜਾਣਿਆ, ਜੇ ਮਨ ਅੰਦਰ ਵਿਸ਼ਵਾਸ ਕਰਕੇ ਮੰਨ ਲਵੇ, ਵਿਸ਼ਵਾਸ ਅੱਜ ਮੈਂ ਮੰਨ ਲਵੇ,
ਮਾਨਿਆ ਜੀ। ਕਰਨ ਹਾਰ Nanak ਇੱਕ ਜਾਣਿਆ।
ਉਹਨੇ ਕਰਨਹਾਰ Nanak ਇੱਕ ਜਾਣਿਆ, ਫਿਰ ਤਿੰਨ ਨਹੀਂ ਰਹਿਣੇ, ਤਿੰਨ ਚੇਲੇ ਪ੍ਰਮਾਣ ਫਿਰ ਨਹੀਂ ਰਹਿਣੇ। ਤਿੰਨ ਚੇਲੇ ਪ੍ਰਮਾਣ ਓਨਾ ਚਿਰ ਜਿੰਨਾ ਚਿਰ ਹਿੰਦੂ ਮਤ ਦੀ ਚਾਸਣੀ ਚ ਚੜੀ ਹੋਈ ਹੈ, ਫਿਰ ਇੱਕ ਰਹਿ ਜੂਗਾ ਕਰਨਹਾਰ Nanak ਇੱਕ ਫਿਰ ਹੁਕਮ ਹੈ ਹੁਕਮ ਇੱਕ ਰਹਿ ਜੂਗਾ, ਤਿੰਨ ਚੇਲੇ ਪ੍ਰਮਾਣ ਨਹੀਂ ਰਹਿਣੇ, ਫਿਰ ਤਿੰਨੀ ਚੇਲੇ ਪ੍ਰਮਾਣ ਹੋ ਜਾਣੇ, ਫਿਰ ਤਿੰਨ ਨਹੀਂ ਰਹਿਣੇ।
ਜਾਣਿਆ।
ਤਿੰਨ ਚੇਲੇ ਪ੍ਰਮਾਣ ਤਾਂ ਚਾਸਣੀ ਦੂਈ ਚੜਾਈ ਹੈ ਝੂਠ ਦੀ।